ਪ੍ਰੋਬਲਮ ਕੀ ਆ ਰਹੀਆਂ ਹੁਣ ਤੁਹਾਨੂੰ, ਕੀ ਦਿੱਕਤ ਆ ਰਹੀ ਹੈ?
ਜਿਵੇਂ ਕੋਈ ਮੈਨੂੰ ਕਹਿੰਦਾ ਮੇਰਾ ਭਰਾ, ਯਾਰ ਮੇਰੀ ਇੰਨੀ ਸੈਲਰੀ ਆ ਵੀਰ, ਮੇਰੇ ਘਰ ਦੇ ਖਰਚੇ ਨਹੀਂ ਚੱਲ ਰਿਹਾ ਕਿ ਇਸ ਟਾਈਮ ਮਹਿੰਗਾਈ ਬਹੁਤ ਵਧੀ ਹੋਈ ਆ, ਲੱਕ ਤੋੜਿਆ ਪਿਆ ਮਹਿੰਗਾਈ ਨੇ। ਘੱਟੋ ਘੱਟ ਜਿਹੜੀ ਹੁਣ ਸੈਲਰੀ ਚੱਲਦੀ ਆ ਆਪਣੀ ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ ਤਾਂ ਘੱਟੋ ਘੱਟ ਛੇ ਮਹੀਨੇ ਸਾਲ ਪਹਿਲਾਂ ਚੱਲਦੀ ਸੀ, ਹੁਣ ਤਾਂ ਘੱਟੋ ਘੱਟ ਵੀਹ ਪਲੱਸ ਬਾਈ ਹਜ਼ਾਰ ਚੱਲ ਰਹੀ ਆ।
ਜੀ।
ਸਾਡਾ ਕਹਿਣ ਦਾ ਇਹੀ ਆ ਵੀ ਸਾਡੇ ਜਿੰਨੇ ਡਰਾਈਵਰ ਭਰਾ ਨੇ ਉਹਨਾਂ ਨੂੰ ਘੱਟੋ ਘੱਟ ਬਾਈ ਪਲੱਸ ਸੈਲਰੀ ਮਿਲੇ।
ਕੀ ਸੈਲਰੀ ਪ੍ਰੋਬਲਮ ਆ ਰਹੀ ਹੈ, ਹੋਰ ਵੀ ਕੋਈ ਦਿੱਕਤ ਆ?
ਅਠਾਰਾਂ ਹਜ਼ਾਰ ਚੱਲਦੀ ਨੂੰ ਪੰਜ ਛੇ ਸਾਲ ਹੋ ਗਏ, ਮਹਿੰਗਾਈ ਬਹੁਤ ਜ਼ਿਆਦਾ ਹੈਗਾ, ਠੀਕ ਹੈ ਜੀ। ਹੁਣ ਵੀਹ ਪਲੱਸ ਸੈਲਰੀ, ਬਾਈ ਪਲੱਸ ਸੈਲਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇੱਕ ਡਰਾਈਵਰ ਵੀਰਾਂ ਦੀ ਸੇਫਟੀ ਹੋਣੀ ਚਾਹੀਦੀ ਹੈ, ਜਿੱਦਾਂ ਸਾਡਾ ਵੀਰ ਉਹ ਥੋੜੇ ਦਿਨ ਪਹਿਲਾਂ ਉਹਦਾ ਕਤਲ ਕੀਤਾ ਗਿਆ।
ਕਿੰਨੇ ਦੇਰ ਤੋਂ ਇਕੱਠੇ ਹੋ ਰਹੇ ਹੋ ਲਗਾਤਾਰ ਸਾਰੇ?
ਸਾਡੀ ਇਹ ਤੀਸਰੀ ਮੀਟਿੰਗ ਹੈ ਜੀ। ਸੇਫਟੀ ਦੀ ਗੱਲ ਕਰਦੇ ਆ, ਉਹਦੇ ਲਈ ਵੀ ਕੋਈ ਨਾ ਕੋਈ ਕਾਨੂੰਨ ਇਦਾਂ ਦਾ ਹੋਵੇ, ਸਾਨੂੰ ਕੋਈ ਡੰਡਾ ਰੱਖਣ ਦਾ ਵੀ ਅਧਿਕਾਰ ਨਹੀਂ ਹੈ ਗੱਡੀ ਦੇ ਵਿੱਚ। ਔਨ the spot ਕੋਈ ਗੱਲਬਾਤ ਹੋ ਜੇ, ਬੰਦਾ ਕੀ ਕਰੂਗਾ ਨਿਹੱਥੇ ਬੰਦੇ ਤੋਂ?
ਏਬੀਪੀ ਨਿਊਜ਼ ਪੰਜਾਬ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਬਿਲਕੁਲ ਲਗਾਤਾਰ ਕਾਫੀ ਦੇਰ ਤੋਂ, ਜਿਹੜਾ ਕਿ ਲੰਬੇ ਸਮੇਂ ਤੋਂ ਗਾਂਧੀ ਡਰਾਈਵਰ ਗਰੁੱਪ ਵੱਲੋਂ ਆਪਣਾ ਪ੍ਰੋਟੈਸਟ ਕੀਤਾ ਜਾਂਦਾ, ਇਕੱਠੇ ਹੁੰਦੇ ਨੇ ਲਗਾਤਾਰ ਕਾਫੀ ਜਗ੍ਹਾ ਤੇ ਜਿਹੜੇ ਵੀ ਜਿੰਨੇ ਵੀ ਡਰਾਈਵਰ ਨੇ ਇੱਥੇ, ਇਹਨਾਂ ਦੀਆਂ ਕੋਈ ਮੰਗਾਂ ਨੇ ਸਰਕਾਰ ਤੋਂ, ਇਸ ਕਰਕੇ ਲਗਾਤਾਰ ਇਕੱਠੇ ਹੋ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ। ਭਾਜੀ, ਕਿਸ ਕਰਕੇ ਇਕੱਠੇ ਹੋ ਰਹੇ ਹੋ ਡੇਲੀ?
ਮੈਡਮ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ।
ਮੈਂ ਗਾਂਧੀ ਗਰੁੱਪ ਆਫੀਸ਼ੀਅਲ ਡਰਾਈਵਰ ਲੁਧਿਆਣੇ ਤੋਂ ਐਡਮੈਨ ਬੋਲਦਾ ਵਾਂ। ਸਾਡੀ ਇਹੀ ਆ ਵੀ ਰਿਕੁਐਸਟ ਹੀ ਕਰ ਸਕਦੇ ਹਾਂ ਅਸੀਂ ਤਾਂ, ਵੀ ਕਹਿਣ ਦਾ ਮਤਲਬ ਇਹ ਆ ਵੀ ਜਿੰਨੇ ਸਾਡੇ ਡਰਾਈਵਰ ਭਰਾ ਨੇ ਸਾਰਿਆਂ ਦੀਆਂ ਜਿੰਨੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਜਿੰਨੀਆਂ ਫੈਸਿਲਿਟੀਆਂ ਨੇ ਉਹ ਡਰਾਈਵਰ ਨੂੰ ਦਿੱਤੀਆਂ ਜਾਣ। ਆਪਣਾ ਜਿਹੜਾ ਡਰਾਈਵਰ ਗਰੁੱਪ ਆ ਗਾਂਧੀ ਆਫੀਸ਼ੀਅਲ, ਇਹ ਇੱਕ ਚੌਵੀ ਸੱਤ ਸਰਵਿਸ ਆ, ਡਰਾਈਵਰ ਸਰਵਿਸ ਆ ਪੂਰੇ ਲੁਧਿਆਣੇ ਸ਼ਹਿਰ 'ਚ, ਪੂਰੇ ਆਲ ਵਰਲਡ 'ਚ, ਟੂਰ ਐਂਡ ਟਰੈਵਲ। ਜੇ ਕਿਸੇ ਨੂੰ ਵੀ ਡਰਾਈਵਰ ਚਾਹੀਦਾ ਵਾ, ਐਮਰਜੈਂਸੀ ਚਾਹੀਦਾ ਵਾ, ਕੋਈ ਡੇਲੀ ਡੇਲੀ ਬੇਸਿਸ ਤੇ ਚਾਹੀਦਾ ਜਾਂ ਦਿਹਾੜੀ ਤੇ ਚਾਹੀਦਾ, ਉਹ ਸਾਰੀ ਫੈਸਿਲਿਟੀ ਸਾਡੇ ਕੋਲ ਆ। ਜਿਵੇਂ ਮਰਜ਼ੀ ਸਾਨੂੰ ਕਾਲ ਕਰ ਸਕਦਾ ਵਾ। ਜਿਹੜੀ ਸਾਡੀ ਫੈਸਿਲਿਟੀ ਆ ਫੁੱਲ ਐਚ ਡੀ ਮਿਲੂਗੀ, ਵੀ ਆਈ ਪੀ ਮਿਲੂਗੀ, ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਇਹ ਮਤਲਬ ਆਪਣੇ ਕੋਈ ਪ੍ਰਵਾਸੀ ਨਹੀਂ ਹੋਊਗਾ, ਸਾਰੇ ਪੰਜਾਬੀ ਵੀਰ ਹੋਣਗੇ ਸਾਡੇ, ਜਿਨ੍ਹਾਂ ਨੂੰ ਅਸੀਂ ਪੰਜਾਬੀਆਂ ਨੂੰ ਮੂਹਰੇ ਲਿਆਉਣਾ ਚਾਹੁੰਦੇ ਆ, ਪੰਜਾਬੀ ਸੱਭਿਆਚਾਰ ਨੂੰ। ਜਿੰਨੇ ਸਾਡੇ ਭਰਾ ਹੋਣਗੇ ਸਾਡੇ ਨਾਲ ਜੁੜੇ, ਸਾਰੇ ਪੰਜਾਬੀ ਵੀਰ ਹੋਣਗੇ। ਸਾਨੂੰ ਇਹੀ ਚਾਹੀਦਾ ਵੀ ਸਾਡੇ ਵੀਰਾਂ ਦਾ ਕੁਝ ਬਣੇ, ਸਾਡੇ ਭਰਾਵਾਂ ਦਾ ਕੁਝ ਬਣੇ।
ਕੀ ਪ੍ਰੋਬਲਮ ਕੀ ਆ ਰਹੀਆਂ ਹੁਣ ਤੁਹਾਨੂੰ, ਕੀ ਦਿੱਕਤ ਆ ਰਹੀਆਂ ਨੇ?
ਦਿੱਕਤ ਸਾਨੂੰ ਇਹ ਆ ਰਹੀ ਆ, ਸਾਡੇ ਡਰਾਈਵਰ ਵੀਰਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਸ ਚੀਜ਼ ਦੀ ਸੁਣਵਾਈ, ਕੀ ਚਾਹੁੰਦੇ ਹੋ?
ਸੁਣਵਾਈ ਜੀ ਇਹ ਆ, ਕੋਈ ਸਾਡਾ ਮੇਰਾ ਵੀਰ ਕੋਈ ਸੈਲਰੀ ਤੋਂ ਘੱਟ ਆ।
ਹੂੰ
ਜਿਵੇਂ ਕੋਈ ਮੈਨੂੰ ਕਹਿੰਦਾ ਮੇਰਾ ਭਰਾ, ਯਾਰ ਮੇਰੀ ਇੰਨੀ ਸੈਲਰੀ ਆ ਵੀਰ, ਮੇਰੇ ਘਰ ਦੇ ਖਰਚੇ ਨਹੀਂ ਚੱਲ ਰਿਹਾ ਕਿ ਇਸ ਟਾਈਮ ਮਹਿੰਗਾਈ ਬਹੁਤ ਵਧੀ ਹੋਈ ਆ, ਲੱਕ ਤੋੜਿਆ ਪਿਆ ਮਹਿੰਗਾਈ ਨੇ। ਘੱਟੋ ਘੱਟ ਜਿਹੜੀ ਹੁਣ ਸੈਲਰੀ ਚੱਲਦੀ ਆ ਆਪਣੀ ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ ਤਾਂ ਘੱਟੋ ਘੱਟ ਛੇ ਮਹੀਨੇ ਸਾਲ ਪਹਿਲਾਂ ਚੱਲਦੀ ਸੀਗੀ, ਹੁਣ ਤਾਂ ਘੱਟੋ ਘੱਟ ਵੀਹ ਪਲੱਸ ਬਾਈ ਹਜ਼ਾਰ ਚੱਲ ਰਹੀ ਆ।
ਜੀ।
ਸਾਡਾ ਕਹਿਣ ਦਾ ਇਹੀ ਆ ਵੀ ਸਾਡੇ ਜਿੰਨੇ ਡਰਾਈਵਰ ਭਰਾ ਨੇ ਉਹਨਾਂ ਨੂੰ ਘੱਟੋ ਘੱਟ ਬਾਈ ਪਲੱਸ ਸੈਲਰੀ ਮਿਲੇ ਲੁਧਿਆਣਾ ਸ਼ਹਿਰ ਦੇ ਵਿੱਚ ਜਿੰਨੇ ਵੀ ਨੇ।
ਜੀ। ਸਾਰੇ ਤੁਸੀਂ ਇਕੱਠੇ ਹੋਏ ਇੱਥੋਂ ਦੇ ਹੀ ਹੋ?
ਹਾਂਜੀ।
ਜੀ, ਤੇ ਕੀ ਸੈਲਰੀ ਪ੍ਰੋਬਲਮ ਆ ਰਹੀ ਹੈ, ਹੋਰ ਵੀ ਕੋਈ ਦਿੱਕਤ ਆ?
ਬਸ ਸੈਲਰੀ ਪ੍ਰੋਬਲਮ ਹੈ ਜੀ, ਕਿਉਂਕਿ ਅਠਾਰਾਂ ਹਜ਼ਾਰ ਚੱਲਦੀ ਨੂੰ ਪੰਜ ਛੇ ਸਾਲ ਹੋ ਗਏ, ਮਹਿੰਗਾਈ ਬਹੁਤ ਜ਼ਿਆਦਾ ਹੈਗਾ, ਠੀਕ ਹੈ ਜੀ। ਹੁਣ ਵੀਹ ਪਲੱਸ ਸੈਲਰੀ, ਬਾਈ ਪਲੱਸ ਸੈਲਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇੱਕ ਡਰਾਈਵਰ ਵੀਰਾਂ ਦੀ ਸੇਫਟੀ ਹੋਣੀ ਚਾਹੀਦੀ ਹੈ, ਜਿੱਦਾਂ ਸਾਡਾ ਵੀਰ ਉਹ ਥੋੜੇ ਦਿਨ ਪਹਿਲਾਂ ਉਹਦਾ ਕਤਲ ਕੀਤਾ ਗਿਆ ਜੀ, ਠੀਕ ਹੈ, ਰਾਈਡ ਬੁੱਕ ਕਰਕੇ।
ਉਹਦੇ ਘਰਦਿਆਂ ਨੂੰ ਕੋਈ, ਉਹਦੇ ਮਤਲਬ ਵਾਈਫ ਨੂੰ ਕੋਈ ਨੌਕਰੀ ਦਿੱਤੀ ਜਾਵੇ। ਸਾਡੀ ਸਰਕਾਰ ਨੂੰ ਇਹੀ ਮੰਗ ਆ ਜੀ।
ਸੋ ਬਿਲਕੁਲ, ਅਗਰ ਅ, ਸਰ ਗੱਲ ਕਰੀਏ, ਇੱਥੇ ਤੁਸੀਂ ਅ, ਹਰ ਹਫਤੇ ਇੱਥੇ ਹੁੰਦੇ ਹੋ, ਪ੍ਰੋਟੈਸਟ ਕਰਦੇ ਹੋ, ਸੈਲਰੀ ਦੀ ਮੰਗ ਨਹੀਂ ਕੀਤੀ ਕੋਈ ਹੋਰ ਅ, ਕਿਤੇ ਆਪਣੇ ਉਹਨਾਂ ਨੂੰ ਮੰਗ ਨਹੀਂ ਕੀਤੀ ਜਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਕੀਤੀ ਹੈ ਤੇ ਅਸੀਂ ਕਹਿ ਰਹੇ ਹਾਂ ਸੈਲਰੀ ਸਾਡੇ ਜੋ ਹੱਕ ਬਣਦਾ, ਡਰਾਈਵਰ ਦਾ ਜੋ ਹੱਕ ਹੈ ਜੀ, ਉਹ ਮਿਲਣਾ ਚਾਹੀਦਾ, ਬਿਲਕੁਲ ਜ਼ਰੂਰੀ ਹੈ ਜੀ। ਵੀਹ ਤੋਂ ਬਾਈ ਹਜ਼ਾਰ ਰੁਪਏ ਸੈਲਰੀ ਮਿਲਣੀ ਚਾਹੀਦੀ ਹੈ, ਘੱਟ ਤਨਖਾਹ ਨਹੀਂ ਮਿਲਣੀ ਚਾਹੀਦੀ। ਅਸੀਂ ਤਾਂ ਇਹ ਹੱਕ ਮੰਗਦੇ ਹਾਂ ਜੀ, ਆਪਦਾ ਹੱਕ ਮਿਲਣਾ।
ਕਿੰਨੇ ਦੇਰ ਤੋਂ ਇਕੱਠੇ ਹੋ ਰਹੇ ਹੋ ਲਗਾਤਾਰ ਸਾਰੇ ਇੱਥੇ?
ਸਾਡੀ ਇਹ ਤੀਸਰੀ ਮੀਟਿੰਗ ਹੈ ਜੀ।
ਤੀਸਰੀ ਮੀਟਿੰਗ ਹੈ, ਤੇ ਮੀਟਿੰਗ ਦੇ ਵਿੱਚ ਕੋਈ ਫੈਸਲਾ ਹੋਇਆ?
ਫੈਸਲਾ ਹੁਣ ਆ ਆ ਇਸ ਮੀਟਿੰਗ ਦੇ ਵਿੱਚ ਅਸੀਂ, ਚਲੋ ਅਸੀਂ ਮੀਡੀਆ ਰਾਹੀਂ ਇੱਕ ਆਪਦਾ ਪੱਖ ਰੱਖਣਾ ਚਾਹੁੰਦੇ ਹਾਂ ਜੀ।
ਜੀ।
ਸਾਡੇ ਜਿੰਨੇ ਵੀ ਡਰਾਈਵਰ ਭਰਾ ਇਕੱਠੇ ਹੋਏ ਨੇ, ਸਾਰਿਆਂ ਦਾ ਧੰਨਵਾਦ। ਤੁਸੀਂ ਮੀਡੀਆ ਆਏ ਹੋ, ਮੀਡੀਆ ਦਾ ਵੀ ਧੰਨਵਾਦ।
ਜੀ।
ਅਸੀਂ ਸਰਕਾਰ ਤੱਕ ਇਹੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਜੀ, ਕਿਉਂਕਿ ਦੇਖੋ ਜਿਹੜਾ ਇੱਕ ਡਰਾਈਵਰ ਆ ਨਾ ਜੀ, ਡਰਾਈਵਰ ਦੀ ਵਜ੍ਹਾ ਨਾਲ ਪੂਰੇ ਦੇਸ਼ ਦਾ ਅਰਥ ਵਿਵਸਥਾ ਜੋ ਵੀ ਚੱਲਦੀ ਆ, ਠੀਕ ਆ ਨਾ ਜੀ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਡਰਾਈਵਰ ਦੇ ਬਿਨਾ ਕਿਸੇ ਵੀ ਸਰਕਾਰ ਦਾ ਜਾਂ ਕੋਈ ਵੀ ਦੇਸ਼ ਦਾ ਨਹੀਂ ਸਰਦਾ, ਤਾਂ ਡਰਾਈਵਰ ਕੰਨੀ ਵੀ ਧਿਆਨ ਦੇਣਾ ਚਾਹੀਦਾ।
ਜੀ।
ਸਾਡੇ ਡਰਾਈਵਰ ਅ, ਕੰਮ ਕਰਦੇ ਨੇ, ਸਾਰਾ ਕੁਝ ਦਿਨ ਰਾਤ ਬਾਹਰ ਕਰਦੇ ਨੇ, ਕੰਮ ਕਰਦੇ ਨੇ ਜੀ, ਪਰਿਵਾਰ ਤੋਂ ਦੂਰ ਨੇ। ਤੇ ਅਸੀਂ ਇਹ ਚਾਹੁੰਦੇ ਆ ਵੀ ਸਰਕਾਰ ਨੂੰ ਕੋਈ ਨਾ ਕੋਈ ਇਦਾਂ ਦੀ ਪਾਲਿਸੀ ਲੈ ਕੇ ਆਵੇ, ਕੋਈ ਕਾਨੂੰਨ ਲੈ ਕੇ ਆਵੇ, ਜਿਹਦੇ ਨਾਲ ਡਰਾਈਵਰ ਵੀ ਬੇਫਿਕਰ ਹੋ ਕੇ ਕੰਮ ਕਰੇ ਤੇ ਬਾਹਰ ਆਪਦਾ ਕੰਮ ਕਰੇ, ਪਿੱਛੇ ਉਹਨੂੰ ਪਰਿਵਾਰ ਦੀ ਕੋਈ ਜ਼ਿਆਦਾ ਫਿਕਰ ਨਾ ਹੋਵੇ, ਤੇ ਕੱਲ ਨੂੰ ਕੋਈ ਇਨ ਕੇਸ ਗੱਲਬਾਤ ਕੋਈ ਹੋ ਜਾਂਦੀ ਹੈ ਤਾਂ ਉਹਨੂੰ ਬਣਦਾ ਮੁਆਵਜ਼ਾ ਉਹਨੂੰ ਦੇਣਾ ਸ- ਸਰਕਾਰ ਮੂਹਰੇ ਬੇਨਤੀ ਕਰਦੇ ਆ ਵੀ ਦੇਣ ਉਹ।
ਜੀ।
ਤੇ ਬਾਕੀ ਜਿਹੜੀ ਗੱਲ ਕਰਦੇ ਹਾਂ ਜੀ, ਅਸੀਂ ਸੇਫਟੀ ਦੀ ਗੱਲ ਕਰਦੇ ਹਾਂ, ਉਹਦੇ ਲਈ ਵੀ ਕੋਈ ਨਾ ਕੋਈ ਕਾਨੂੰਨ ਇਦਾਂ ਦਾ ਹੋਵੇ, ਸਾਨੂੰ ਕੋਈ ਡੰਡਾ ਰੱਖਣ ਦਾ ਵੀ ਅਧਿਕਾਰ ਨਹੀਂ ਹੈ ਗੱਡੀ ਦੇ ਵਿੱਚ।
ਜੀ।
ਠੀਕ ਹੈ ਜੀ। ਔਨ the support ਕੋਈ ਗੱਲਬਾਤ ਹੋ ਜੇ, ਬੰਦਾ ਕੀ ਕਰੂਗਾ ਨਿਹੱਤੇ ਬੰਦੇ ਦੇ ਉੱਤੇ ਹੈ? ਨਹੀਂ ਕਰ ਸਕਦੇ ਅਸੀਂ ਕਾਰਵਾਈ। ਸੋ ਅਸੀਂ ਸਰਕਾਰ ਤੋਂ ਇਹ ਵੀ ਮੰਗ ਚਾਹੁੰਦੇ ਹਾਂ ਜੀ ਵੀ ਸਾਨੂੰ ਕੋਈ ਨਾ ਕੋਈ ਵੈਪਨ ਕਿੱਦਾਂ ਦਾ ਵੀ ਕੋਈ ਵੀ ਆ, ਆਪਦੀ ਸੇਫਟੀ ਲਈ ਰੱਖਣ ਲਈ ਸਾਨੂੰ ਇਜਾਜ਼ਤ ਦਿੱਤੀ ਜਾਵੇ।
ਜੀ।
ਤੇ ਬਾਕੀ ਸਰਕਾਰ ਕੋਈ ਇਦਾਂ ਦਾ ਕਾਨੂੰਨ ਲੈ ਕੇ ਆਵੇ ਕਿ ਡਰਾਈਵਰ ਆਪਦੇ ਆਪ ਨੂੰ ਪਿਛੜਿਆ ਹੋਇਆ ਨਾ ਸਮਝੇ।
ਜੀ।
ਹਾਲਾਂਕਿ ਕਿਸੇ ਵੀ ਜਿੰਨੇ ਵੀ ਆਪਣੇ ਇੱਥੇ ਉਦਯੋਗਪਤੀ ਨੇ ਜਾਂ ਜੋ ਵੀ ਵੱਡੇ ਤਗੜੀਆਂ ਫਰਮਾਂ ਨੇ, ਜਿੰਨੇ ਵੀ ਹੈਗੇ ਨੇ, ਪ੍ਰਾਈਵੇਟ ਅਦਾਰੇ ਨੇ ਜਾਂ ਸਰਕਾਰੀ ਨੇ, ਹਰੇਕ ਅਦਾਰਾ ਡਰਾਈਵਰ ਦੇ ਨਾਲ ਹੀ ਚੱਲਦਾ ਜੀ।
ਸੋ ਇਹ ਸੀਗੇ ਸਾਡੇ ਨਾਲ ਅ, ਗਾਂਧੀ ਡਰਾਈਵਰ ਗਰੁੱਪ, ਜੋ ਕਿ ਜਿਨ੍ਹਾਂ ਵੱਲੋਂ ਅੱਜ ਤੀਸਰੀ ਮੀਟਿੰਗ ਹੋ ਗਈ ਹੈ, ਥਰਡ ਸੰਡੇ ਜਿਹੜਾ ਕਿ ਇਕੱਠੇ ਹੋਏ ਨੇ ਸਾਰੇ, ਕਿਉਂਕਿ ਇੱਕ ਦੇਖਿਆ ਸੀਗਾ ਪਿੱਛੇ ਜਿਹੇ ਜਿਹੜਾ ਕੀ ਹੈ ਅ, ਦੁੱਗਰੀ ਦੇ ਵਿੱਚ ਇੱਕ ਰਾਈਡ ਬੁੱਕ ਕੀਤੀ ਗਈ ਸੀਗੀ ਤੇ ਉਹ ਡਰਾਈਵਰ ਦਾ ਕਤਲ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਦਾ ਕਹਿਣਾ ਕਿ ਸਾਨੂੰ ਐਦਾਂ ਦੀ ਪਾਲਿਸੀ ਹੋਵੇ, ਸਾਨੂੰ ਮੁਆਵਜ਼ਾ ਵੀ ਮਿਲੇ ਜੇ ਸਾਨੂੰ ਬਾਈ ਚਾਂਸ ਕੁਝ ਹੋ ਜਾਂਦਾ, ਜਿਸ ਤਰ੍ਹਾਂ ਇਹਨਾਂ ਦੇ ਡਰਾਈਵਰ ਨੂੰ ਉਹ ਜਿਹੜਾ ਕਿ ਇਹਨਾਂ ਦੇ ਸਾਥੀ ਸੀਗਾ, ਉਹਨਾਂ ਨੂੰ ਜਿਹੜਾ ਕਿ ਰਾਈਡ ਬੁੱਕ ਕਰਵਾਉਣ ਤੇ ਕਤਲ ਕਰ ਦਿੱਤਾ ਗਿਆ ਸੀਗਾ। ਤੇ ਇਹਨਾਂ ਦੀਆਂ ਸੈਲਰੀਆਂ ਵੀ ਜਿਹੜੀਆਂ ਘੱਟ ਨੇ, ਇਸ ਸੰਬੰਧ ਦੇ ਵਿੱਚ ਇਕੱਠੇ ਹੋਏ ਨੇ। ਸੋ ਇਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਇਹਨਾਂ ਦੀਆਂ ਸੈਲਰੀਆਂ ਵੀ ਜਿਹੜੇ ਕਿ ਵਧਾ ਦਿੱਤੀਆਂ ਜਾਣ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਨਿਊਜ਼ ਪੰਜਾਬ ਦੇ ਨਾਲ।